ਮਨੀ
ਸਭ ਕੁਝ ਦੱਸ ਦਿੰਦੇ, ਦੋ ਮਿੰਟ, ਦੋ ਮਿੰਟ, ਨਿਬੇੜੇ ਹੋ ਜਾਣਗੇ, ਨਿਬੇੜੇ ਹੋ ਜਾਣਗੇ।
ਨਵੇੜੇ ਅੱਜ ਬੁਲਟ ਮੋਟਰਸਾਈਕਲਾਂ ਦੇ ਹੋਣੇ ਮੇਰੇ ਵੀਰੋ। ਉਧਰ ਕਹਿੰਦੇ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸਪੇਨ ਤੋਂ ਸਾਡੇ ਭਰਾ ਮਨਜੀਤ ਬਾਗੋਰੀ ਨਾਲ ਹੈਪੀ ਜੁਕੇ, ਉਹ ਵੀ ਲਾਈਵ ਆਨੰਦ ਮਾਣਦੇ ਅੱਜ ਦੇ ਇਸ ਖੇਡ ਮੇਲੇ ਦਾ। ਉਧਰ ਕਹਿੰਦੇ ਜੀਤ ਕੋਟਲੀ ਵਾਲਾ, ਇਹ ਵੀ ਯੂਰਪ ਦੇ ਵਿੱਚ ਖੇਡਿਆ ਬਹੁਤ ਤਕੜਾ ਮੇਰੇ ਵੀਰੋ। ਐਨ ਕਹਿੰਦੇ ਬਾਬੇ ਇਕੱਤਰ ਸਿੰਘ ਦਾ ਪੋਤਰਾ, ਕਹਿੰਦੇ ਐਨ ਸਿਰਾ ਕਰਾਉਂਦਾ ਮੈਦਾਨਾਂ ਦੇ ਵਿੱਚ ਜੀਤ ਕੋਟਲੀ ਵਾਲਾ। ਬਾਈ ਯਾਰ ਜਲੂਸ ਨਾ ਕੱਢੋ, ਅਸੀਂ ਲੱਖਾਂ ਰੁਪਈਆ ਲਾਇਆ ਮੇਲਾ ਕਰਾਉਣ ਤੇ, ਬੇਨਤੀ ਹੈ ਵੀ ਮੇਲੇ ਦਾ ਜਲੂਸ ਨਾ ਕੱਢੋ, ਹੱਥ ਬੰਨ੍ਹ ਕੇ ਬੇਨਤੀ ਹੈ। ਉਧਰ Baljit Sidhu U S A, Jaspreet Mann U S A, Amandeep Mann Sidhu U S A, Swaran Sidhu U S A, Avtar Sidhu U S A, Inder Virk U S A, ਇਹਨਾਂ ਭਰਾਵਾਂ ਵੱਲੋਂ ਲੋਹਾਰੇ ਵਾਲਾ ਕੋਈ ਵੀ ਜੱਫਾ ਜੱਫੀ ਜੱਫਾ ਲਾਉਂਦਾ ਹੈ ਤੇ ਇੱਕ ਹਜ਼ਾਰ ਰੁਪਇਆ ਹੋ।
ਕੋਈ ਗੱਲ ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਬਾਈ, ਕੋਈ ਗੱਲ ਨਹੀਂ, ਜੀਤ ਤੇ ਮਣੀ ਪਿਆਰ ਨਾਲ ਬਾਈ, ਪਿਆਰ ਨਾਲ, ਪਿਆਰ ਨਾਲ।
ਬੇਨਤੀ ਹੈ ਵੀ ਅੰਪਾਇਰਾਂ ਦੇ ਨਾਲ ਕਿਸੇ ਨੇ ਵੀ ਤਿੰਨ ਪੰਜ ਨਹੀਂ ਕਰਨੀ। ਮਨੀ ਯਾਰ ਸਿਆਣਾ ਤੂੰ ਅਜੇ ਇੱਧਰ ਆ ਜਾ। ਇੱਕ ਤਾਂ ਉਹ ਰਾਤ ਦਾ ਇੱਕ ਡੇਢ ਵੱਜ ਗਿਆ ਮੇਰਾ ਖਿਆਲ।